ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ 'ਤੇ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਉਮੀਦ ਹੈ ਸਾਰੇ ਭਰਾ ਆਪਣੇ ਠੀਕ ਠਾਕ ਹੋਣਗੇ ਜੀ। ਅੱਜ ਆਪਣੇ ਭਰਾਵਾਂ ਨੂੰ ਸ਼ੌਂਕ ਕਰਾਉਣ ਲੱਗੇ ਆ ਜੀ, ਜਿਹੜੇ ਅੰਬਰਸਰੀ ਆਪਣੇ ਪੁਰਾਣੇ ਲਾਲ ਅੰਬਰਸਰੀ ਕਬੂਤਰ ਸੀ ਜੀ ਉਹਦਾ। ਇਹ ਜਿਹੜਾ ਕਬੂਤਰ ਆਪਣੇ ਕੋਲ ਆਪਣਾ ਮੁਲਾਜ਼ਮ ਸਾਹਿਬ ਜੀ ਹੈਗੇ ਆ, ਤੇ ਉਹਨਾਂ ਨੇ ਜਿਹੜਾ ਵਾ ਆਪਣੇ ਕੋਲ ਕਬੂਤਰ ਇਹ ਖਰੀਦਿਆ ਵਾ, ਤੇ ਮਤਲਬ ਕਿ ਆਪਾਂ ਨੂੰ ਉਹਨਾਂ ਨੂੰ ਪਹਿਲਾਂ ਵੀਡੀਓ ਪਾਤੀ ਸੀ ਜੀ, ਤੇ ਵੀਡੀਓ ਪਾਉਣ ਤੋਂ ਨਾਲ ਹੀ ਉਹਨਾਂ ਨੇ ਆਪਾਂ ਨੂੰ ਪੈਸੇ ਸੈਂਡ ਕਰਤੇ ਤੇ ਆਪਾਂ ਕੱਲ੍ਹ ਦਾ ਕਬੂਤਰ ਲੈ ਕੇ ਆਏ ਆ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ, ਤੇ ਆਪਣੇ ਨਾਲ ਅੱਜ ਮੰਨਾ ਵੀਰ ਹੈਗਾ ਵਾ, ਤੇ ਅੱਜ ਤੁਹਾਨੂੰ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਸ਼ੌਂਕ ਕਰਾਵਾਂਗੇ। ਠੀਕ ਹੈ ਜੀ। ਸੋ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਹੁੰਦਲ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠਾ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਜਿੰਨੇ ਵੀ ਆਪਾਂ ਨੂੰ ਪਿਆਰ ਕਰ ਰਹੇ ਆ, ਬਾਊ ਮਸੀਹ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਹਾਂ ਜੀ। ਬਾਊ ਆਪਣੇ ਵੀਰ ਜੀ ਖੇਮ ਕਰਨ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪੀ ਬੀ ਜ਼ੀਰੋ ਪੈਂਤੀ ਵਾਲੇ, ਉਹਨਾਂ ਦਾ ਧੰਨਵਾਦ ਜੀ। ਕੇ ਐਲ ਐਸ ਵਲੌਗ ਵਾਲਿਆਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਆਪਾਂ ਨੂੰ ਜਿਹੜੇ ਆ। ਤੇ ਆਪਣੇ ਲਓ ਜੀ, ਤੁਹਾਨੂੰ ਹੁਣ ਸ਼ੌਂਕ ਕਰਾਈ ਜਾਂਦੇ ਆ, ਤੇ ਨਾਲੇ ਨਾਲ ਭਰਾ ਜੀ ਦੱਸਿਓ ਜ਼ਰੂਰ। ਇੱਧਰ ਬੰਨੇ ਕਰਾ ਸ਼ਾਇਦ ਸ਼ੌਂਕ ਪਤਾ, ਇੱਧਰ ਬੰਨੇ ਨਾ ਜਿਹੜੀ ਵੀਡੀਓ ਪੂਰੀ ਹੋ ਜਾਂਦੀ ਸੈੱਟ, ਅੱਖ ਉੱਖ ਵਧੀਆ ਆਉਂਦੀ ਧੁੱਪ ਵਾਲੀ ਸਾਈਡ, ਬਾਅਦ ਛਾਂ ਵਾਲੀ ਨਾ। ਲਓ ਜੀ ਦੋਸਤੋ, ਸ਼ੌਂਕ ਕਰੋ, ਕਿਉਂਕਿ ਕਈ ਜਿਹੜੀਆਂ ਚੀਜ਼ਾਂ ਵਾ ਧੁੱਪ ਦਿਖਾਉਂਦੀਆਂ, ਧੁੱਪ 'ਚ ਦਿਖਦੀਆਂ ਨੇ ਆਪਾਂ ਨੂੰ, ਧੁੱਪ ਦਿਖਾਉਂਦੀ ਹੈ। ਤੇ ਲਓ ਜੀ, ਆਹ ਜੀ ਦੋਸਤੋ ਦੀ ਅੱਖ, ਇਹ ਲਾਲ ਆਪਣੇ ਅੰਬਰਸਰੀ ਪੁਰਾਣੇ ਜਿਹੜੇ ਕਬੂਤਰ ਆ ਦੋਸਤੋ, ਅੰਮ੍ਰਿਤਸਰ ਦੀ ਮਸ਼ਹੂਰ ਜਿਹੜੀ ਆ ਨਸਲ, ਉਹ ਕਬੂਤਰ ਹੈਗੇ ਆ। ਠੀਕ ਹੈ ਜੀ। ਲਓ ਜੀ, ਇਹਦੇ ਪਰ ਦਾ ਵੀ ਸ਼ੌਂਕ ਕਰ ਲਓ। ਆ ਇਹਦਾ ਪਰ ਜੀ ਖੋਲ ਕੇ ਥੋੜ੍ਹਾ ਦਿਖਾ। ਆ ਲਓ ਜੀ, ਸ਼ੌਂਕ ਕਰ ਲਓ ਜੀ। ਲਓ ਜੀ, ਇਹਦੇ ਵਿੱਚ ਤੁਸੀਂ ਕਲਰ ਜਿਹੜੇ ਦੇਖ ਸਕਦੇ ਆ, ਲਾਲ ਲਾਸਾ ਆ ਰਹੀ ਆ। ਠੀਕ ਹੈ, ਨਾਲ ਪਰ ਵੀ ਬਹੁਤ ਸੋਹਣਾ ਲੱਗਾ ਵਾ, ਕੱਟਿਆ ਕੁੱਟਿਆ ਹੈਗਾ ਵਾ। ਛਾਪ ਦੇਖੋ ਜੀ ਇਹਦੀ ਪੁਰਾਣੀ ਜਿਵੇਂ ਕਿ ਆਪਣੇ। ਲਓ ਜੀ, ਇਹ ਪੂਰਾ ਮੇਨਟੇਨ ਹੀ ਹੈ ਜੀ, ਇੱਕ ਪੱਤਾ ਇਹਦੀ ਦੁਮ ਆ, ਤੇ ਇਹਦੇ ਪੰਜਿਆਂ ਦਾ ਤੁਹਾਨੂੰ ਸ਼ੌਂਕ ਕਰਾ ਦਿੰਦੇ। ਲਓ ਜੀ, ਆਹ ਪੰਜੇ ਇਹਦੇ। ਠੀਕ ਹੈ ਜੀ। ਇਹ ਦੋਸਤੋ ਆਪਣੇ ਪੁਰਾਣੀ ਓਲਡ ਜਿਹੜੀ ਕਿ ਨਿਆਬ ਬਰੀਡ ਰਹੀ ਹੈ, ਉਹ ਬਰੀਡ ਹੈਗੀ ਜੇ। ਠੀਕ ਹੈ ਜੀ। ਤੇ ਚੰਗੀ ਦਾ ਇਹਦੇ ਛਾਪ ਦਿਖਾਓ ਜੀ। ਲਓ ਜੀ, ਆਹ ਛਾਪ ਹੈਗੀ ਇਹਦੀ। ਠੀਕ ਹੈ ਜੀ। ਇਹ ਮਤਲਬ ਕਿ ਆਪਣੇ ਤਕਰੀਬਨ ਮਤਲਬ ਕਿ ਬਹੁਤ ਹੀ ਵਧੀਆ ਕਬੂਤਰ ਆ। ਠੀਕ ਹੈ ਜੀ। ਆਪਣੇ ਵੀਰ ਆ ਜਿਹੜਾ, ਉਹਨੇ ਬਰੀਡਿੰਗ 'ਚ ਪਾਇਆ ਸੀ ਜੇ ਬੱਚਿਆਂ 'ਚ। ਠੀਕ ਹੈ ਜੀ। ਕਿਸੇ ਵੀਰ ਨੇ ਤੇ ਉਹਨੇ ਸੇਲ ਕੀਤਾ ਜੇ, ਤੇ ਆਪਾਂ ਜਿਹੜਾ ਵੀਰ ਨੂੰ, ਠੀਕ ਹੈ ਜੀ, ਉਹ ਵੀ ਆਪਣੇ ਕੋਲ ਕਾਫੀ ਦੇਰ ਦੇ ਕਹਿੰਦੇ ਪਏ ਸੀ ਲਾਲ ਸਿਰੇ ਆਪਣੇ ਅੰਬਰਸਰੀ ਕਬੂਤਰ, ਅੰਬਰਸਰੀ ਕਬੂਤਰ। ਸੋ ਕਿਉਂਕਿ ਇਹਨਾਂ ਦਾ ਆਪਣੇ ਪੁਰਾਣੇ ਜਿਹੜੇ ਉੱਡਦੇ ਰਹੇ ਆ, ਇਹਨਾਂ ਦਾ ਕਾਫੀ ਵਧੀਆ ਰਿਜ਼ਲਟ ਆ।
ਠੀਕ ਹੈ, ਆਪਾਂ ਤੁਹਾਨੂੰ ਇਹਦਾ ਛੱਡ ਕੇ ਵੀ ਸ਼ੌਂਕ ਕਰਾਉਂਦੇ ਹਾਂ, ਬੱਚਿਆਂ ਤੋਂ ਆਇਆ ਵਾ ਕਬੂਤਰ। ਠੀਕ ਹੈ ਜੀ, ਤੇ ਬੱਚੇ ਜਿਹੜੇ ਪਾ ਰਿਹਾ ਸੀ, ਤੇ ਬਾਕੀ ਹੁਣ ਸਾਰਾ ਕੁਝ ਤੁਹਾਨੂੰ ਸ਼ੌਂਕ ਕਰਾ ਦਿੱਤਾ ਵਾ। ਤੇ ਮੇਰੇ ਭਰਾ ਜ਼ਰੂਰ ਜੀ ਜਿਹੜੇ ਜਿਹੜੇ ਆਪਾਂ ਨੂੰ ਪਿਆ ਉਹ ਦਰਵਾਜ਼ਾ ਮਾਰੀ, ਕਿਉਂਕਿ ਇੱਧਰ ਨਹੀਂ ਛੱਡੀਦੇ ਆਪਾਂ, ਦੂਜੇ ਬੰਨੇ ਆਪਣਾ ਉਹ ਖੁੱਡਾ ਵਾ, ਉਹਦੇ ਵਿੱਚ ਹੀ ਲਿਆ ਕੇ ਰੱਖੀਦੇ ਜਿਹੜੇ ਕਬੂਤਰ ਰੱਖੀਦੇ ਆ। ਠੀਕ ਹੈ, ਇੱਧਰ ਬਸ ਤੁਹਾਨੂੰ ਸ਼ੌਂਕ ਕਰਾਉਣ ਲਈ ਆਪਾਂ ਜਿਹੜਾ ਛੱਡ ਦਿੰਦੇ। ਆਹ ਕਬੂਤਰ ਜੀ, ਲਓ ਜੀ। ਠੀਕ ਹੈ ਜੀ, ਆਹ ਖਲੋਣੀ ਖਲੂਣੀ ਇਹਦੀ ਵੇਖ ਲਓ। ਠੀਕ ਹੈ ਜੀ, ਕਿਉਂਕਿ ਉੱਤੋਂ ਕਬੂਤਰਾਂ ਲੜ ਲੁੜ ਕੇ ਤੇ ਪਰ ਜੇ ਇਹਦੇ ਝੜ ਗਏ ਆ, ਬਿਲਕੁਲ ਸੈੱਟ ਹੀ ਪਹਿਲੇ। ਆਹ ਵੇਖੋ ਜੀ, ਲਾਲ ਤਾਂ ਬੜਾ ਅੰਬਰਸਰੀ ਕਬੂਤਰ। ਠੀਕ ਹੈ, ਆਏ ਤੇ ਚੱਲ ਮੰਨੇ ਵੀਰ, ਇਹਨੂੰ ਉਧਰ ਹੀ ਛੱਡ ਦੋ ਫੜ ਕੇ। ਤੇ ਲਓ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦਾ ਹੋ ਸਕਦਾ ਤੁਹਾਨੂੰ ਕਬੂਤਰ ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਾ ਵਾ। ਤੇ ਆਪਣੇ ਬਾਜਵਾ ਸਾਹਿਬ ਜੀ ਨੇ ਜਲੰਧਰ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਸਬਸਕ੍ਰਾਈਬਰ ਵੀ ਨੇ, ਆਪਾਂ ਨੂੰ ਕਮੈਂਟ ਵੀ ਕਰਦੇ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਠੀਕ ਹੈ ਜੀ, ਤੇ ਆਪਣੇ ਬਲਜਿੰਦਰ ਭਾਜੀ ਆ, ਸੋਨੂ ਭਾਜੀ ਆ, ਕਾਫੀ ਵੀਰ ਆਪਣੇ ਹੈਗੇ ਨੇ ਜਿਹੜੇ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ। ਇੱਦਾਂ ਹੀ ਬਸ ਪਿਆਰ ਦਿੰਦੇ ਰਹੋ ਵੀਡੀਓ ਨੂੰ। ਤੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਹੁਣ ਮਿਲਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।